ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਲਗਾਤਾਰ ਬਾਰਿਸ਼ ਜੋ ਹੈ ਪਹਾੜਾਂ ਦੇ ਵਿੱਚ ਹੋ ਰਹੀ ਹੈ ਔਰ ਜੇ ਗੱਲ ਕੀਤੀ ਜਾਵੇ ਸਰਹੱਦੀ ਖੇਤਰ ਦੀ ਤਾਂ ਤਿੰਨ ਤੇ ਤਿੰਨ ਵਾਰ ਹੁਣ ਤੱਕ ਜਲਾਲੀ ਦਰਿਆ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਸੀ, ਲੇਕਿਨ ਅੱਜ ਵੱਡੀ ਖਬਰ ਸਾਹਮਣੇ ਇਹ ਆਈ ਹੈ ਕਿ ਰਾਵੀ ਦਰਿਆ ਦੇ ਵਿੱਚ ਵੀ ਜਲ ਸਤਰ ਜੋ ਹੈ ਵੱਧ ਚੁੱਕਿਆ। ਕੱਲ੍ਹ ਸੂਚਨਾ ਮਿਲੀ ਸੀ ਕਿ ਡੇਢ ਲੱਖ ਦੇ ਕਰੀਬ ਜੋ ਕਿਊਸਿਕ ਪਾਣੀ ਸੀਗਾ ਉਹ ਛੱਡਿਆ ਗਿਆ ਸੀਗਾ। ਦੱਸ ਦਈਏ ਕਿ ਅੱਜ ਆਪਾਂ ਖੜੇ ਹਾਂ ਰਾਵੀ ਦਰਿਆ ਦੇ ਬਿਲਕੁਲ ਕਿਨਾਰੇ ਤੇ ਬਹਾਦਰਪੁਰ ਵਿਖੇ, ਜਿੱਥੇ ਕਿ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਜੋ ਗੁੱਜਰ ਪਰਿਵਾਰ ਹੈ ਉਹਨਾਂ ਦਾ ਇੱਕ ਦੋ ਦੇ ਕਰੀਬ ਘਰ ਜੋ ਨੇ ਉਹ ਪੂਰੇ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਜੋ ਸਮਾਨ ਸੀਗਾ ਇਹਨਾਂ ਦੇ ਵੱਲੋਂ ਜੋ ਬਾਕੀ ਬੱਚੇ ਨੇ ਸ਼ਿਫਟ ਸ਼ਿਫਟ ਕੀਤਾ ਜਾ ਰਿਹਾ ਔਰ ਲਗਾਤਾਰ ਸੋ ਸਮਾਨ ਜੋ ਹੈ ਲਗਾਤਾਰ ਸ਼ਿਫਟ ਕੀਤਾ ਜਾ ਰਿਹਾ। ਦੱਸਿਆ ਜਾ ਰਿਹਾ ਕਿ ਪਰਿਵਾਰ ਵੱਲੋਂ ਕਿ ਜੋ ਕੱਲ ਰਾਤ ਨੂੰ ਇੱਕ ਵਜੇ ਦੇ ਕਰੀਬ ਜੋ ਪਾਣੀ ਛੱਡਿਆ ਗਿਆ ਸੀਗਾ, ਕਿਸੇ ਵੀ ਤਰ੍ਹਾਂ ਦੀ ਪ੍ਰਸ਼ਾਸਨਿਕ ਸੂਚਨਾ ਇਸ ਪਰਿਵਾਰ ਨੂੰ ਨਹੀਂ ਮਿਲੀ ਸੀਗੀ, ਜਿਹਦੇ ਚਲਦੇ ਇਹਨਾਂ ਦਾ ਕੱਲ ਦਾ ਨੁਕਸਾਨ ਜੋ ਹੈ ਉਹ ਹੋਇਆ। ਸੋ ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਜਣ।
ਕੀ ਗੱਲਬਾਤ ਕੀ ਹੋਈ ਹੈ? ਰਾਵੀ ਦਰਿਆ ਦੇ ਕਿਨਾਰੇ ਤੁਹਾਡਾ ਘਰ ਹੈ ਤੇ ਕੀ ਬੀਤਿਆ ਰਾਤ ਨੂੰ ਜੀ?
ਰਾਤ ਨੂੰ ਯਕਦਮ ਪਾਣੀ ਆ ਗਿਆ ਸਭ। ਫਿਰ ਅਸੀਂ ਆਪਣਾ ਜੋ ਮਾੜਾ ਮੋਟਾ ਸਮਾਨ ਸੀ ਉਹ ਨਿਕਲਿਆ, ਬਾਕੀ ਭੇਡਾਂ, ਬੱਕਰੀਆਂ, ਉਹ ਭਾਂਡੇ, ਸਮਾਨ ਆਪਣਾ ਜੋ ਵੀ ਆਹੀ ਉਹ ਰੁੜ ਗਿਆ। ਬਾਕੀ ਹੁਣ ਤੁਸੀਂ ਬਾਕੀ ਮੌਕੇ ਤੇ ਦੇਖ ਲਿਆ ਜੀ।
ਕੀ ਮੰਗ ਕੀ ਕਰਦੇ ਹੋ ਇਸ ਵੇਲੇ?
ਮੰਗ ਜੋ ਪ੍ਰਸ਼ਾਸਨ ਨੂੰ ਕਰਦਾ ਬਣਦਾ ਆ, ਉਹ ਆਪਣੇ ਹਿਸਾਬ ਨਾਲ ਕਰ ਸਕਦੇ।
ਸੋ ਤਸਵੀਰਾਂ ਲਗਾਤਾਰ ਸ਼ੇਅਰ ਕਰ ਰਹੇ ਹਾਂ ਰਾਵੀ ਦਰਿਆ ਦੇ ਕਿਨਾਰੇ ਦੀਆਂ, ਲਗਾਤਾਰ ਸ਼ੇਅਰ ਕਰ ਰਹੇ ਹਾਂ।
ਬਾਕੀ ਸਾਡੀ ਗਰੀਬ ਦੀ ਕੀ ਮਦਦ?
ਪੂਰੇ ਜੋ ਦੋ ਘਰ ਨੇ ਪੂਰਨ ਰੂਪ ਨਾਲ ਡੁੱਬ ਚੁੱਕੇ ਨੇ ਔਰ ਪਾਣੀ ਦਾ ਬਹਾਅ ਹਾਲੇ ਵੀ ਲਗਾਤਾਰ ਵੱਧ ਰਿਹਾ ਔਰ ਦੱਸਿਆ ਜਾ ਰਿਹਾ ਕਿ ਜੋ ਜੋ ਆਪਣੇ ਰਣਜੀਤ ਸਾਗਰ ਡੈਮ ਹੈ ਉਸ ਦਾ ਜੋ ਜਲ ਸਤਰ ਹੈ ਉਹ ਵੀ ਖਤਰੇ ਦੇ ਬਿਲਕੁਲ ਨਜ਼ਦੀਕ ਜਾ ਰਿਹਾ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੋ ਕਿ ਦਰਿਆ ਦੇ ਕਿਨਾਰੇ ਤੇ ਲੋਕ ਨੇ ਉਹ ਆਪਣਾ ਬਚਾਓ ਕਰਨ ਅਤੇ ਆਪਣਾ ਸਮਾਨ ਲੈ ਕੇ ਦਰਿਆ ਤੋਂ ਪਿੱਛੇ ਹਟ ਜਾਣ। ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਜਰਕੇਸ਼ ਸ਼ਰਮਾ, ਪੰਜਾਬ।